ਦੇ ਉੱਤੇ ਤੇ ਦੂ- ਦੂਜੇ ਪਾਸੇ ਕਿਸਾਨਾਂ ਨੂੰ ਮੀਟਿੰਗ ਦਾ ਸਮਾਂ ਦਿੱਤਾ ਜਾ ਰਿਹਾ ਹੈ। ਭਾਨੇ ਬਾਈ, ਕਿਵੇਂ ਦੇਖਦੇ ਹੋ ਪ੍ਰਸ਼ਾਸਨ ਦੀ ਪਹਿਲਾਂ ਕਾਰਵਾਈ?
ਕਾਰਵਾਈਆਂ ਇਹਨਾਂ ਦੀਆਂ ਸਾਰੀਆਂ ਹੀ ਗਲਤ ਨੇਗੀਆਂ ਯਾਰ ਬਾਈ, ਹਨਾ? ਤੇ ਤੁਸੀਂ ਦੇਖ ਲੈ, ਇੱਕ ਪਾਸੇ ਮੀਟਿੰਗ ਦਾ, ਇੱਕ ਪਾਸੇ ਆਹ ਜਿਹੜੀਆਂ ਕਰਤੂਤਾਂ ਕਰਦੇ ਨੇਗੇ। ਫਿਰ ਇਹ ਸਾਨੂੰ ਨਾ ਅਸਲ ਦੇ ਵਿੱਚ ਭੜਕਾਉਂਦੇ ਇਹ ਨੇ, ਭੜਕਾ ਕੇ ਸਾਡੇ ਤੇ ਇਲਜ਼ਾਮ ਲਾਉਣਾ ਚਾਹੁੰਦੇ ਨੇਗੇ। ਅਸੀਂ ਸ਼ਾਂਤਮਈ ਆ, ਸਾਨੂੰ ਸ਼ਾਂਤਮਈ ਰਹਿਣ ਨਹੀਂ ਦਿੰਦੇ। ਸਾਰੀਆਂ ਹਰਕਤਾਂ ਇਹਨਾਂ ਦੀਆਂ ਨੇਗੀਆਂ, ਸਰਕਾਰ ਦੀਆਂ ਨੇਗੀਆਂ ਸਾਰੀਆਂ ਹਰਕਤਾਂ। ਤੇ ਇਹ ਸਾਡੇ ਨੌਜਵਾਨਾਂ ਨੂੰ ਹੁਣ ਉਵੇਂ ਜ਼ਿਕਰ ਕਰ ਰਹੇ ਨੇ। ਪਰ ਗੱਲ ਇਉਂ ਆ, ਜਿਵੇਂ ਸਾਡੇ ਆਗੂ ਸਾਹਿਬਾਨ ਕਹਿਣਗੇ ਅਸੀਂ ਬਾਰਡਰ ਤੋੜਾਂਗੇ, ਅਸੀਂ ਤੋੜ ਕੇ ਅੱਗੇ ਵੀ ਲੰਘਾਂਗੇ। ਪਰ ਸ- ਦੂਜੇ ਪਾਸੇ ਸਾਡਾ ਪ੍ਰੈਸ਼ਰ ਪੂਰਾ, ਉਹ ਵੀ ਤਿਆਰ ਨੇ ਤੇ ਅਸੀਂ ਵੀ ਤਿਆਰ ਹਾਂ। ਪ੍ਰੈਸ਼ਰ ਦੇ ਵਿੱਚ ਜਿਹੜਾ ਸਾਡੇ ਮਸਲੇ ਹੱਲ ਕਰ ਦੇਣ, ਅਸੀਂ ਇੱਥੋਂ ਵਾਪਸ ਮੁੜ ਜਾਂਗੇ, ਨਹੀਂ ਜਿਵੇਂ ਸਾਡਾ ਪ੍ਰੋਗਰਾਮ ਲਿਖਿਆ ਹੋਇਆ ਅਸੀਂ ਉਵੇਂ ਕਰਨਾ ਹੈ।
ਪਿਛਲੀ ਮੀਟਿੰਗ ਜਿਹੜੀ ਕਿਸਾਨਾਂ ਦੀ ਹੋਈ ਸੀ, ਮੰਤਰੀ ਨਾਲ ਪੰਜ ਫਸਲਾਂ ਤੇ ਐਮਐਸਪੀ ਦੇਣ ਨੂੰ ਮੰਨ ਗਏ ਸੀ, ਪਰ ਉਸ ਤੋਂ ਬਾਅਦ ਕਿਸਾਨਾਂ ਨੇ ਉਹ ਪ੍ਰਸਤਾਵ ਠੁਕਰਾਤਾ।
ਬਿਲਕੁਲ।
ਤੁਹਾਨੂੰ ਲੱਗਦਾ ਵੀ ਅੱਜ ਜਿਹੜਾ ਫਿਰ ਦੁਬਾਰੇ ਜਿਹੜਾ ਕੁਝ ਹੋ ਰਿਹਾ, ਮੀਟਿੰਗਾਂ ਦਾ ਸਮਾਂ ਦਿੱਤਾ ਜਾ ਰਿਹਾ, ਪ੍ਰੈਸ਼ਰ ਬਣਿਆ ਉਹਨਾਂ ਦੇ ਉੱਤੇ ਹੁਣ?
ਦੇਖ, ਗੱਲ ਪਤਾ ਕੀ ਆ ਬਾਈ, ਗੱਲ ਤਾਂ ਹੁਣ ਜਿਹੜਾ ਹੱਲ ਨਿਕਲਣਾ ਤਾਂ ਗੱਲਬਾਤ ਨਾਲ ਹੀ ਨਿਕਲਣਾ। ਕਿਤੇ ਵੀ ਗੱਲ ਨਿਕ ਹੱਲ ਨਿਕਲਦਾ, ਚਾਹੇ ਦੋ ਦੇਸ਼ਾਂ ਦੀ ਲੜਾਈ ਹੋਵੇ, ਚਾਹੇ ਸਾਡੀ ਚੀਨ ਨਾਲ ਲੜਾਈ ਸੀਗੀ ਉਦੋਂ ਪਿੱਛੇ ਜੇ ਚੱਲੀ ਸੀਗੀ, ਦੋ ਦੇਸ਼ਾਂ ਦਾ ਹੱਲ ਸੀਗਾ, ਬਹਿ ਕੇ ਤਾਂ ਗੱਲਬਾਤ ਨਾਲ ਹੀ ਹੱਲ ਨਿਕਲਦਾ। ਹੁਣ ਇਹੀ ਗੱਲ ਆ, ਪਰ ਜੇ ਉਹ ਉਵੇਂ ਕਰਦੇ ਨੇ, ਇੱਧਰ ਸਾਡਾ ਵੀ ਪ੍ਰੈਸ਼ਰ ਪੂਰਾ, ਤਾਂ ਅਸੀਂ ਵੀ ਸਾਡੇ ਕੋਲੇ ਹੱਕ ਆ, ਸਾਡਾ ਰਾਈਟ ਆ, ਅਸੀਂ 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 ਆਪਣੇ ਹੱਕ ਮੰਗ ਸਕਦੇ, ਅਸੀਂ ਧਰਨਾ ਲਾ ਸਕਦੇ ਹਾਂ, ਅਸੀਂ ਮੁਜ਼ਾਹਰਾ ਕਰ ਸਕਦੇ ਹਾਂ। ਪਰ ਇੱਕ ਗੱਲ ਜਿਹੜੀ ਸਭ ਤੋਂ ਵੱਡੀ ਗੱਲ ਆ ਬਾਈ, ਇਹਨਾਂ ਨੇ ਨਾ ਕੱਲ ਜਿਹੜੀਆਂ ਇਹਨਾਂ ਨੇ ਸਰਕਾਰ ਨੇ ਗੱਲਾਂ ਕਹੀਆਂ ਆ ਕਿ ਸਰਕਾਰ ਅ, ਜਿਹੜੇ ਲੋਕ ਨੇ, ਕਿਸਾਨ ਨੇ, ਟਰੈਕਟਰ ਕਿਉਂ ਲੈ ਕੇ ਜਾ ਰਹੇ ਨੇ, ਬੱਸਾਂ ਤੇ ਕਿਉਂ ਨਹੀਂ ਜਾ ਰਹੇ? ਮੈਨੂੰ ਇਹ ਦੱਸੋ, ਬੱਸਾਂ ਸਾਡੇ ਘਰੇ ਖੜੀਆਂ ਨੇਗੀਆਂ? ਸਾਡੇ ਘਰੇ ਟਰੈਕਟਰ ਖੜੇ ਨੇਗੇ। ਅਸੀਂ ਤਾਂ ਟਰੈਕਟਰਾਂ ਦੇ ਭੋਗਾਂ ਦੇ ਉੱਪਰ ਵੀ ਜਾਂਦੇ ਆ, ਵਿਆਹਾਂ ਦੇ ਉੱਪਰ ਵੀ ਜਾਂਦੇ ਆ, ਜਿੱਥੇ ਕਿਤੇ ਰੈਲੀਆਂ ਦੇ ਉੱਪਰ ਵੀ, ਜਿੱਥੇ ਵੀ ਸਾਨੂੰ ਲੋੜ ਪਵੇ, ਸਾਡੇ ਕੋਲੇ ਟਰੈਕਟਰ ਹੀ, ਟਰੈਕਟਰਾਂ ਤੇ ਹੀ ਜਾਂਦੇ ਆ। ਕਹਿੰਦੇ ਬੱਸਾਂ ਦੇ ਉੱਪਰ ਜਾਣ, ਜਿਹੜੀਆਂ ਇਹੋ ਜਿਹੀਆਂ ਗੱਲਾਂ ਕਰਦੇ ਨੇ ਹਨਾ, ਕੱਚੀਆਂ ਗੱਲਾਂ ਜੀਆਂ ਉਹ ਕੋਈ-
ਹਰਿਆਣੇ ਦਾ ਮੁੱਖ ਮੰਤਰੀ ਕਹਿੰਦਾ ਵੀ ਟਰੈਕਟਰਾਂ ਦੇ ਵਿੱਚ, ਟਰਾਲੀਆਂ ਦੇ ਵਿੱਚ ਇਹਨਾਂ ਨੇ ਹਥਿਆਰ ਰੱਖੇ ਹੋਏ ਆ।
ਹਾਂ, ਸਾਡੇ ਤਾਂ ਟਰਾਲੀਆਂ ਦੇ ਵਿੱਚ ਪਰਮਾਣੂ ਬੰਬ ਰੱਖੇ ਹੋਏ ਨੇ ਨਾ, ਦੇਖ ਲਓ ਕਿੰਨੇ ਕੁ ਚਲਾਤੇ ਸੀ ਹਥਿਆਰ। ਹਥਿਆਰ ਕਿਹਦੇ ਕੋਲੇ ਨੇਗੇ? ਹਥਿਆਰਾਂ ਵਾਲੀ ਗੱਲ ਆ ਜਿਹੜੀ, ਇਹ ਤਾਂ ਇੱਕ ਉਹੀ ਗੱਲ ਆ ਨਾ ਵੀ ਸਾਡੇ ਦੇ ਵਿੱਚ ਉਹ ਚੀਜ਼ਾਂ ਪੈਦਾ ਕਰਦੇ ਨੇ, ਨੈਰੇਟਿਵ ਇਹ ਆਪ ਸਿਰਜਦੇ ਨੇਗੇ, ਸਾਨੂੰ ਆਪ ਸਾਡੇ ਤੇ ਇਹੋ ਜਿਹੇ ਇਲਜ਼ਾਮ ਲਾਈ ਜਾਂਦੇ ਨੇ। ਹੁਣ ਕੱਲ ਦੀ ਗੱਲ ਦੇਖੋ ਬਾਈ ਜੀ, ਕੱਲ ਦੀ ਗੱਲ ਆ, ਇੱਕ ਆਈਪੀਐਸ ਅਫਸਰ ਹੈ, ਆਈਪੀਐਸ ਅਫਸਰ ਜਸਪ੍ਰੀਤ ਸਿੰਘ, ਤੁਸੀਂ ਇਹ ਦੇਖੋ ਉਹਨਾਂ ਨੂੰ ਸਾਡੇ ਸਾਡੇ ਸਿੱਖ ਜਿਹੜੇ ਅਫਸਰ ਨੇਗੇ, ਉਹਨਾਂ ਨੂੰ ਕਿਵੇਂ ਭਾਜਪਾ ਵਾਲੇ ਕੀ ਕੁਝ ਸਾਡੀਆਂ ਗੱਲਾਂ ਬੋਲ ਰਹੇ ਨੇ ਭਾਜਪਾ ਵਾਲੇ।
ਮਨਜਿੰਦਰ ਸਿਰਸਾ ਕਹਿ ਰਿਹਾ ਕਿ ਜਾਣਬੁੱਝ ਕੇ ਮਮਤਾ ਬੈਨਰਜੀ ਧਿਆਨ ਭਟਕਾ ਰਹੀ ਹੈ।
ਜਾਣਬੁੱਝ ਕੇ ਕੋਈ ਨਹੀਂ ਭੜਕਾ ਰਹੀ, ਇਹੀ ਤਾਂ ਇਹੀ ਤਾਂ ਦੋਗਲਾਪਣ ਆ ਯਾਰ। ਮੈਨੂੰ ਇਹ ਸਮਝ ਨਹੀਂ ਆਉਂਦੀ, ਤੁਹਾਡੇ ਐਡੇ ਵੱਡੇ ਆਈਪੀਐਸ ਅਫਸਰ ਦੀ, ਸਿੱਖ ਅਫਸਰ ਦੀ ਇਹੋ ਜਿਹਾ ਕੁਝ ਉਹਨਾਂ ਨੂੰ ਬੋਲਿਆ ਗਿਆ ਹੋਵੇ, ਤੁਸੀਂ ਸਟੈਂਡ ਨਾ ਲਵੋ, ਤੁਹਾਡੀ ਯਾਰ ਥੂ ਆ ਤੁਹਾਡੀ ਰਾਜਨੀਤੀ ਤੇ ਯਾਰ। ਤੁਸੀਂ ਕੀ ਕਰੋਗੇ ਯਾਰ ਰਾਜਨੀਤੀ ਕਰਕੇ? ਤੁਸੀਂ ਸਟੈਂਡ ਲਓ ਯਾਰ ਆਪਣੇ ਲੋਕਾਂ ਨਾਲ ਵੀ ਸਾਡੇ ਅਫਸਰ ਨੂੰ ਐਡੇ ਵੱਡੇ ਨੂੰ ਕਿਵੇਂ ਬੋਲਿਆ ਗਿਆ ਬਾਈ। ਹਰ ਇੱਕ ਪੱਖੋਂ ਇਹਨਾਂ ਨੂੰ ਅਸੀਂ ਬਰਦਾਸ਼ਤ ਨਹੀਂ ਹੋ ਰਹੇ ਯਾਰ ਕਿਸੇ ਵੀ ਵੱਲੋਂ। ਪਰ ਸਾਡੇ ਲੋਕਾਂ ਨੂੰ ਇਹੀ ਬੇਨਤੀ ਹੈ ਵੀ ਅਸੀਂ ਯਾਰ ਲੜੀਏ, ਇਕੱਠੇ ਹੋ ਕੇ ਲੜੀਏ ਤੇ ਸ- ਜੋਸ਼ ਦੇ ਨਾਲ ਹੋਸ਼ ਦੇ ਵਿੱਚ ਲੜੀਏ। ਪਹਿਲਾਂ ਵੀ ਬਹੁਤ ਕੁਝ ਲੈ ਕੇ ਮੁੜਿਆ, ਕਿਉਂਕਿ ਪੰਜਾਬ ਦਾ ਜਿਹੜਾ ਇਤਿਹਾਸ ਆ, ਇਹ ਇਤਿਹਾਸ ਇਹ ਆ, ਕਿਉਂਕਿ ਫੌਜਾਂ ਨੇਗੀਆਂ ਜਿਹੜੀਆਂ ਪੰਜਾਬ ਦੀਆਂ, ਇਹਨਾਂ ਨੂੰ ਥੋੜੇ ਟਾਈਮ ਬਾਅਦ ਜੰਗਾਂ ਯੁੱਧਾਂ ਲਈ ਤਿਆਰ ਰਹਿਣਾ ਚਾਹੀਦਾ। ਆਪਾਂ ਇਕੱਲਾ ਪੰਜਾਬ ਆ ਜਿਹੜਾ, ਪੰਜਾਬ ਹਮੇਸ਼ਾ ਤੋਂ ਪੂਰੇ ਦੇਸ਼ ਲਈ, ਇਨਸਾਨੀਅਤ ਲਈ, ਹੱਕਾਂ ਲਈ, ਮੁਜਲਮ ਮਜਲੂਮਾਂ ਤੇ ਹੋ ਰਹੇ ਜ਼ੁਲਮਾਂ ਲਈ ਲੜਿਆ। ਹੁਣ ਵੀ ਪੰਜਾਬ ਪੂਰਾ ਦੇਸ਼ ਦੀ ਕਿਸਾਨੀ ਬਚਾਉਣ ਲਈ ਲੜ ਰਿਹਾ, ਕਿਉਂਕਿ ਪੂਰੇ ਦੇਸ਼ ਦੀ ਜਿਹੜੀ ਕਿਸਾਨੀ ਆ ਉਹਤੇ ਕਾਰਪੋਰੇਟ ਘਰਾਣੇ ਕਾਬਜ਼ ਹੋ ਰਹੇ ਨੇ। ਪੰਜਾਬ ਦੇ ਉੱਪਰ ਨਹੀਂ ਅਸੀਂ ਕਿਸੇ ਨੂੰ ਅੱਖ ਚੱਕਣ ਦਿੰਦੇ, ਪਰ ਅਸੀਂ ਪੂਰੇ ਦੇਸ਼ ਨੂੰ ਬਚਾਉਣ ਲਈ ਲੜਦੇ ਹਾਂ। ਇਸ ਕਰਕੇ ਇਹ ਜਿਹੜੇ ਜਿਹੜੇ ਰਾਜਨੀਤਿਕ ਲੋਕ ਹੁੰਦੇ ਨੇਗੇ, ਇਹਨਾਂ ਦਾ ਧਿਆਨ ਦੂਜੇ ਪਾਸੇ ਭੜਕਾਉਣਾ ਹੁੰਦਾ, ਹਨਾ ਜੀ ਬਾਈ ਜੀ?
ਹੁਣ ਜਿਹੜਾ ਮਾਹੌਲ ਬਣਾ ਰਿਹਾ, ਤੁਸੀਂ ਕੀ ਸਮਝਦੇ ਹੋ ਇਹਨੂੰ?
ਇਹ ਮਾਹੌਲ ਜਿਹੜਾ ਬਣ ਰਿਹਾ ਹੈ ਬੜਾ ਬੁਰਾ। ਇਹਨਾਂ ਨੂੰ ਕਿਸੇ ਨੂੰ ਵੀ ਦੇਖੋ, ਜੋ ਕਿਸੇ ਤੇ ਜ਼ੁਲਮ ਕਰੂ ਉਹਨੂੰ ਮਾੜੇ ਆਪਣੇ ਹਾਲਾਤ ਨੂੰ ਭੁਗਤਣੇ ਪੈਣਗੇ। ਜੋ ਭਾਜਪਾ ਵਾਲੇ, ਜੋ ਸਰਕਾਰਾਂ ਇਹੋ ਜਿਹਾ ਕੁਝ ਕਰ ਰਹੀਆਂ ਨੇਗੀਆਂ, ਇਹ ਪੂਰੀ ਦੁਨੀਆ ਦੇਖ ਰਹੀ ਆ ਵੀ ਉਹ ਪੰਜਾਬ ਜਿਹੜੇ ਪੰਜਾਬ ਸਿਰ ਤੇ ਜਿਹੜਾ ਅਸਲ ਦੇ ਵਿੱਚ ਇਸ ਦੇਸ਼ ਦਾ ਮਾਲਕ ਪੰਜਾਬ ਆ, ਇਹ ਜਿਹੜੇ ਅਸਲੀ ਮਾਲਕ ਦੇ ਉੱਪਰ ਇਹੋ ਜਿਹਾ ਕੁਝ ਕਰ ਰਹੇ ਨੇਗੇ, ਇਹਨਾਂ ਨੂੰ ਜਿਹੜੀਆਂ ਮਾੜੇ ਹਾਲਾਤ ਇਹਨਾਂ ਨੂੰ ਆਪ ਹੀ ਭੁਗਤਣੇ ਪੈਣਗੇ। ਪੰਜਾਬ ਦੀ ਜਵਾਨੀ ਆ ਜਿਹੜੀ, ਇਹ ਟਿਕ ਕੇ ਬੈਠਣ ਵਾਲੀ ਨਹੀਂ ਹੈਗੀ। ਇਹ ਕੁਦਰਤੀ ਗੱਲ ਆ। ਹੁਣ ਆਪਾਂ ਦੇਖ ਬੈਠੇ ਸੀਗੇ ਨਾ, ਇੱਕ ਚੀਜ਼ ਤੁਸੀਂ ਦੇਖੋ, ਆਪਣੇ ਆਗੂ ਨੇ ਕਹਿਤਾ ਵੀ ਤਿੰਨ ਵਜੇ ਤੱਕ ਬੈਠੋ, ਪੰਜ ਵਜੇ ਤੱਕ ਬੈਠੋ, ਆਪਾਂ ਬੋਲੇ ਨਹੀਂ ਨਾ। ਹੁਣ ਇਹਨਾਂ ਨੇ ਪਹਿਲਾਂ ਗੋਲੇ ਦਾਗਣੇ ਸ਼ੁਰੂ ਕਰੇ ਨੇ ਬਾਈ, ਜਾਣ ਬੁੱਝ ਕੇ ਜਾਣ ਬੁੱਝ ਕੇ ਗੋਲੇ ਦਾਗਣੇ ਸ਼ੁਰੂ ਕਰੇ ਨੇ।
ਜਾਣਬੁੱਝ ਕੇ ਭੜਕਾਉਣ।
ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਜੇ ਇਹਨਾਂ ਨੂੰ ਪਤੰਦਰਾਂ ਨੂੰ ਛੇੜੋਗੇ ਤੁਸੀਂ ਤਾਂ ਇਹ ਤੁਹਾਡੇ ਤੇ ਉਲਟਾ ਤੁਹਾਨੂੰ ਕੁੱਟਣਗੇ। ਹੁਣ ਅਣਘੜ ਜਾਤੂ ਚੱਕੀ ਫਿਰਦੇ ਨੇ ਵਿੱਚ ਬਾਈ। ਹਾਏ, ਕੀ ਸਾਬਤ ਕਰਨਾ ਚਾਹੁੰਦੇ ਨੇਗੇ? ਕੋਈ ਇਦੋਂ ਪਹਿਲਾਂ ਅਸੀਂ ਲੋਕਾਂ ਨੇ ਪਹਿਲਾਂ ਜਿਹੜੀ ਕੋਈ ਅਸੀਂ ਉਧਰ ਕਾਰਵਾਈ ਨਹੀਂ ਸ਼ੁਰੂ ਕਰੀ, ਸਭ ਤੋਂ ਪਹਿਲਾਂ ਹੁਣ ਇਹਨਾਂ ਨੇ ਗੋਲੇ ਦਾਗਣੇ ਸ਼ੁਰੂ ਕਰੇ ਨੇ।
ਠੀਕ ਹੈ।
ਇਹ ਚੀਜ਼ ਆ।
ਠੀਕ ਹੈ।
ਇਹ ਆ ਹੁਣ ਹੁਣ ਆ ਫਿਰ ਆ ਦੇਖ ਲੈ, ਪਹਿਲਾਂ ਲੋਕ ਪਿੱਛੇ ਖੜੇ ਸੀ ਨਾ, ਤੁਸੀਂ ਆਹ ਚੀਜ਼ ਦੇਖੋ, ਜਦੋਂ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ, ਲੋਕਾਂ ਨੂੰ ਪਿੱਛੇ ਤੱਕ ਖਬਰ ਪਹੁੰਚ ਗਈ ਵੀ ਗੋਲੇ ਦਾਗਣੇ ਸ਼ੁਰੂ ਕਰਤੇ।
ਜਿਉਂ-ਜਿਉਂ ਗੋਲੇ
ਆਹ ਦੇਖ ਲੈ ਬਾਈ ਕਿਵੇਂ ਅਣਘੜ ਜਾਤੂ ਲਈ ਜਾਂਦੇ ਨੇ। ਇਹ ਚੀਜ਼ ਆ, ਹਨਾ?
ਤਾਂ ਇਹ ਭਾਨਾ ਸਿੱਧੂ ਨੇ ਜੋ ਖਨੌਰੀ ਬਾਰਡਰ ਤੇ ਪਹੁੰਚਿਆ, ਜਿਸ ਤਰ੍ਹਾਂ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਗਏ ਆ, ਉਸ ਨੂੰ ਦੇਖ ਕੇ ਜੋ ਲੋਕ ਨੇ ਉਹ ਵੀ ਵੱਡੀ ਗਿਣਤੀ ਵਿੱਚ ਬਾਰਡਰ ਵੱਲ ਨੂੰ ਜਾ ਰਹੇ ਨੇ। ਤੇ ਬਾਕੀ ਅਪਡੇਟਸ ਦੇਖਣ ਲਈ ਤੁਸੀਂ ਜੁੜੇ ਰਹੋ ਪੰਜਾਬੀ ਨਿਊਜ਼ ਕਾਰਨਰ ਦੇ ਨਾਲ।
ਰਾਜਨੀਤਿਕ ਮੋਰਚਾ ਜਿੰਦਾਬਾਦ।